ਸਫਾਈ ਕਰਮਚਾਰੀ ਯੂਨੀਅਨ ਨਗਰ ਨਿਗਮ ਫਗਵਾੜਾ ਦੇ ਵਰਕਰਾਂ ਵੱਲੋਂ ਭਗਵਾਨ ਵਾਲਮੀਕ ਐਕਸ਼ਨ ਕਮੇਟੀ ਫਗਵਾੜਾ ਦੇ ਪ੍ਰਧਾਨ ਧਰਮਵੀਰ ਸੇਠੀ ਅਤੇ ਕ੍ਰਿਸ਼ਨ ਕੁਮਾਰ ਹੀਰੋ ਦੀ ਅਗਵਾਈ ਹੇਠ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਰੋਸ ਪ੍ਰਦਰਸ਼ਨ ਕਰਦਿਆਂ ਨਗਰ ਨਿਗਮ ਫਗਵਾੜਾ ਦੇ ਜੁਆਇੰਟ ਕਮਿਸ਼ਨਰ ਕੁਲਪ੍ਰੀਤ ਸਿੰਘ ਨੂੰ ਇੱਕ ਮੰਗ ਪੱਤਰ ਭੇਂਟ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਜੋ ਮੁਲਾਜ਼ਮ ਪਿਛਲੇ ਕਈ ਸਾਲਾਂ ਤੋਂ ਕੱਚੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ ਜਾਂ ਫਿਰ ਡੀਸੀ ਰੇਟ ਤੇ ਕੀਤਾ ਜਾਵੇ। ਉਧਰ ਧਰਮਵੀਰ ਸੇਠੀ ਅਤੇ ਕਿਸ਼ਨ ਕੁਮਾਰ ਹੀਰੋ ਨੇ ਕਿਹਾ ਕਿ ਪੰਜਾਬ ਸਰਕਾਰ ਤੇ ਨਿਗਮ ਵੱਲੋਂ ਜੋ ਇੱਕ ਸੌ ਚੌਂਤੀ ਕਰਮਚਾਰੀਆਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਗਿਆ ਸੀ, ਉਸ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ। ਉਨ੍ਹਾਂ ਕਿਹਾ ਕਿ ਅਗਰ ਇਹਨਾਂ ਕਰਮਚਾਰੀਆਂ ਤੋਂ ਇਲਾਵਾ ਸੀਵਰਮੈਨਾਂ ਨੂੰ ਵੀ ਜਲਦ ਤੋਂ ਜਲਦ ਪੱਕੇ ਨਾ ਕੀਤਾ ਗਿਆ ਤਾਂ ਪੰਜ ਸਤੰਬਰ ਨੂੰ ਸਾਰੇ ਹੀ ਵਰਕਰ ਹੜਤਾਲ ਤੇ ਜਾਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਨਗਰ ਨਿਗਮ ਫਗਵਾੜਾ ਦੀ ਹੋਵੇਗੀ।
ਅੱਜ ਅਸੀਂ ਇਹ ਜਿਹੜੇ ਕੋਈ ਸਾਡੇ ਸਫਾਈ ਸੇਵਕ ਕਰਮਚਾਰੀ ਜਿਹੜੇ ਆ, ਕਾਫੀ ਦੇਰ ਤੋਂ ਕੱਚੇ ਕੰਮ ਕਰਦੇ ਸੀਗੇ, ਅਸੀਂ ਅੱਜ ਜੇਸੀ ਸਾਹਿਬ ਨੂੰ ਮਿਲਣ ਲਈ ਆਏ ਆ। ਇੱਕ ਮੰਗ ਪੱਤਰ ਦਵਾਂਗੇ ਵੀ ਇਹ ਜਿਹੜੇ ਕੱਚੇ ਸਫਾਈ ਕਰਮਚਾਰੀ ਆ, ਇਹਨਾਂ ਨੂੰ ਘੱਟੋ ਘੱਟ ਡੀਸੀ ਰੇਟ ਤੇ ਕੀਤਾ ਜਾਵੇ। ਅੱਜ ਅਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅਸੀਂ ਮੰਗ ਪੱਤਰ ਦਿੱਤਾ ਵਾ। ਕਾਫੀ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਵਾ, ਸਾਰਿਆਂ ਨੂੰ ਕਹਿ ਚੁੱਕੇ, ਪਰ ਕਿਸੇ ਨੇ ਸਾਡੀ ਇਸ ਗੱਲ ਤੇ ਗੌਰ ਨਹੀਂ ਕੀਤੀ। ਅੱਕ ਕੇ ਸਾਨੂੰ ਇਹ ਮਜਬੂਰਨ ਕਦਮ ਚੱਕਣਾ ਪਿਆ ਕਿ ਅਸੀਂ ਤਿੰਨ ਦਿਨਾਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਵਾ। ਅਗਰ ਚਾਰ ਤਰੀਕ ਸਾਡੀ ਕੋਈ ਮੰਗ ਨਾ ਮੰਨੀ ਗਈ ਤਾਂ ਵੀਰਵਾਰ ਨੂੰ ਜਿਹੜੇ ਸਾਡੇ ਜਿੰਨੇ ਮੁਲਾਜ਼ਮ ਆ, ਕੱਚੇ ਮੇਰੇ ਸਾਥੀ ਜਾਂ ਮੁਲਾਜ਼ਮ ਆ, ਉਹ ਸਾਰੇ ਹੜਤਾਲ ਤੇ ਜਾਣਗੇ। ਇਹਦਾ ਜਿਹੜਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਕਿ ਕਾਫੀ ਕੋਈ ਕਿਸੇ ਨੂੰ ਪੰਦਰਾਂ ਸਾਲ ਹੋ ਗਏ, ਕਿਸੇ ਨੂੰ ਵੀਹ ਸਾਲ ਲੱਗੇ ਹੋ ਗਏ। ਜਦੋਂ ਅਸੀਂ ਅੰਦਰ ਮੈਡਮ ਕੋਲ ਗਏ ਆ, ਉਹਨੇ ਸਾਨੂੰ ਦਿੱਤਾ ਇੱਕ ਸੌ ਦੋ ਬੰਦੇ ਕਰਨੇ, ਜਿਹੜੇ ਬਾਕੀ ਓਵਰੇਜ ਬੰਦੇ ਉਹ ਅਸੀਂ ਨਹੀਂ ਰੱਖਣੇ। ਮੈਂ ਉਹਨੂੰ ਇੱਕ ਮ- ਸਵਾਲ ਕੀਤਾ ਵੀ ਜਿਹੜੇ ਬੱਤੀ ਬੰਦੇ ਆ, ਇਹਨਾਂ ਦੀ ਉਮਰ ਕਿੱਥੇ, ਇੱਥੇ ਕਿੱਥੇ ਉਮਰ ਇਹਨਾਂ ਦੀ ਬੀਤੀ? ਕੋਈ ਇਹ ਘਰ ਬੈਠੇ ਉਮਰ ਤਾਂ ਬੀਤੀ ਨਹੀਂ। ਉਹ ਕਮਿਸ਼ਨਰ ਸਾਹਿਬ ਨੇ ਸਾਡੀ ਗੱਲ ਦਾ ਜਵਾਬ ਨਹੀਂ ਦਿੱਤਾ। ਉਹ ਇਹੀ ਕਹੀ ਜਾਂਦੇ ਇੱਕ ਸੌ ਦੋ, ਅਸੀਂ ਅਸੀਂ ਇੱਕ ਸੌ ਦੋ ਨਹੀਂ ਕਰਾਉਣੇ, ਇੱਕ ਸੌ ਚੌਂਤੀ ਕਰਾਉਣੇ ਆ, ਜਿਹੜੇ ਕਿ ਵੀਹ ਵੀਹ ਸਾਲ ਤੋਂ ਜਿਹੜੇ ਪਹਿਲੇ ਮਹੱਲਾ ਸੈਨਿਕ ਕਮੇਟੀਆਂ 'ਚ ਲੱਗੇ ਸੀਗੇ, ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ ਲੱਗੇ ਨੂੰ ਹੋ ਗਏ ਆ। ਅਸੀਂ ਚਾਹੁੰਦੇ ਆ ਵੀ ਜਿਹੜੇ ਜਿਹੜੇ ਇੱਕ ਸੌ ਚੌਂਤੀ ਮੁਲਾਜ਼ਮ ਆ, ਇਹਨਾਂ ਨੂੰ ਤੁਰੰਤ ਡੀਸੀ ਰੇਟ ਕੀਤਾ ਜਾਵੇ। ਅਗਰ ਵੀਰ ਬੁੱਧਵਾਰ ਤੱਕ ਸਾਡੀ ਗੱਲ ਨਾ ਮੰਨੀ ਗਈ ਤਾਂ ਵੀਰਵਾਰ ਨੂੰ ਸਾਰੇ ਜਿਹੜੇ ਸਾਡੇ ਬੰਦੇ, ਸਾਡੇ ਜਿੰਨੇ ਮੁਲਾਜ਼ਮ ਆ, ਇਹ ਮੁਕੰਮਲ ਮੁਕੰਮਲ ਤੌਰ ਤੇ ਹੜਤਾਲ ਕਰਨਗੇ, ਜਿਨ੍ਹਾਂ ਦੀ ਜ਼ਿੰਮੇਵਾਰੀ ਇਸ ਪ੍ਰਸ਼ਾਸਨ ਦੀ ਹੋਊਗੀ ਤੇ ਜਿਹੜੇ ਲੋਕਲ ਪ੍ਰਸ਼ਾਸਨ ਆ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ। ਇੱਕ ਸਾਡੀ ਹੋਰ ਮੰਗ ਆ, ਜਿਹੜੇ ਸਾਡੇ ਸੀਵਰ ਬੋਰਡ ਆ, ਸੀਵਰ ਬੋਰਡ ਦੇ ਜਿਹੜੇ ਸਾਡੇ ਮੁਲਾਜ਼ਮ ਆ, ਕਿਸੇ ਵੀ ਪੰਜਾਬ ਦੇ ਵਿੱਚ ਸੀਵਰ ਬੋਰਡ ਮਹਿਕਮੇ ਜਾਣਾ ਜੀ, ਅਸੀਂ ਉਹ ਵੀ ਮੰਗ ਰੱਖਦੇ ਹਾਂ ਕਿ ਜਿਹੜੇ ਸਾਡੇ ਸੀਵਰ ਬੋਰਡ ਜਿੰਨੇ ਵੀ ਸਾਡੇ ਮੁਲਾਜ਼ਮ ਕੱਚੇ ਆ, ਸਾਥੀ ਸੀਵਰਮੈਨ ਆ, ਪਲੰਬਰ ਆ, ਡਰਾਈਵਰ ਆ, ਕੋਈ ਵੀ ਆ, ਉਹਨਾਂ ਨੂੰ ਵੀ ਕਾਰਵਾਈ ਲਿਆਂਦਾ ਜਾਵੇ। ਅਗਰ ਉਹਨਾਂ ਦੀ ਵੀ ਮੰਗ ਨਾ ਮੰਨੀ ਗਈ ਤਾਂ ਉਹ ਵੀ ਜਲਦੀ ਉਹਨਾਂ ਅਸੀਂ ਸਾਰੇ ਰਲ ਕੇ ਅਸੀਂ ਇਕੱਠੇ ਹੜਤਾਲ ਤੇ ਬੈਠਾਂਗੇ।
ਜਿਹੜਾ ਪੰਜ ਤਰੀਕ ਨੂੰ ਤੁਸੀਂ ਧਰਨਾ ਲਾ ਰਹੇ ਆ, ਅਣਮਿੱਥੇ ਸਮੇਂ ਲਈ ਲਾ ਰਹੇ ਆ ਜਾਂ ਕਿੱਦਾਂ?
ਅਨ- ਜਿਹੜੇ ਪਿਛਲੇ ਦੋ ਹਜ਼ਾਰ ਬਾਈ ਚ ਸੀਗੇ, ਨੈਣ ਜਸਰ ਮੈਡਮ ਸੀਗੇ ਇੱਥੇ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਅਸੀਂ ਤੁਹਾਡੇ ਬੰਦੇ ਜਲਦੀ ਡੀਸੀਟ ਕਰਾਂਗੇ, ਪਰ ਦੋ ਹਜ਼ਾਰ ਬਾਈ ਵੀ ਲੰਘ ਗਿਆ, ਚੌਵੀ ਵੀ ਲੰਘ ਚੱਲਿਆ ਵਾ, ਉਹ ਵੀ ਐਂਡ ਤੇ ਆ ਗਈ ਆ, ਜਾਣ- ਜਾਣ- ਸਾਲ ਜਾਣ ਵਾਲਾ ਹੀ ਆ। ਪਰ ਫਿਰ ਵੀ ਇਸ ਪ੍ਰਸ਼ਾਸਨ ਤੇ, ਨਾ ਕਿਸੇ ਕਮਿਸ਼ਨਰ ਦੇ, ਨਾ ਕਿਸੇ ਡੀਸੀ ਤੇ, ਨਾ ਕਿਸੇ ਪੰਜਾਬ ਸਰਕਾਰ ਦੇ ਕੋਈ ਕੰਨ ਤੇ ਜੂੰ ਸਰਕੀ ਆ ਵੀ ਜਿਹੜੇ ਸਾਡੇ ਮੁਲਾਜ਼ਮ ਆ ਨੌ ਨੌ ਦਸ ਹਜ਼ਾਰ ਤੇ ਗੁਜ਼ਾਰਾ ਕਰਦੇ ਆ। ਅਸੀਂ ਚਾਹੁੰਦੇ ਹਾਂ ਡੀਸੀ ਕਰਕੇ ਤੁਰੰਤ ਪੱਕੇ ਕੀਤਾ ਜਾਵੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਬੱਚੇ ਇਹਨਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਵਾਸਤੇ ਵਧੀਆ ਹੋ ਜਾਵੇ।